ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਕੋਈ ਚੁੱਪ ਚਾਪ ਹੱਥ 'ਤੇ ਹੱਥ ਧਰ ਬੈਠਾ ਏ, ਕਿਸੇ ਨੇ ਲੜਨ ਦੀ ਠਾਣੀ ਏ। ਕੋਈ ਯਾਰ ਨਵੇਂ ਨਵੇਂ ਬਣਾਉਂਦਾ ਏ, ਕਿਸੇ ਨੇ ਸਾਂਭ ਰੱਖੀ ਯਾਰੀ ਪੁਰਾਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਜੋ ਸੱਚ ਹੱਕ ਲਈ ਲੜਦਾ ਏ, ਸਰਕਾਰ ਦੀ ਸੋਚ ਉਸ ਲਈ ਕਾਣੀ ਏ। ਕੋਈ ਲੱਸੀ ਫੇਰੇ ਵਿੱਚੋਂ ਮੱਖਣ ਕੱਢਦਾ ਏ, ਕਿਸੇ ਦੀ ਪਾਣੀ ਵਿੱਚ ਮਧਾਣੀ ਏ। ਕਿਤੇ ਕੋਈ ਰਾਜਾ ਕੋਈ ਰਾਣੀ ਏ, ਮਰੇ 'ਤੇ ਕੋਈ ਸਰਾਧ ਕਰਾਵੇ, ਜਿਉਂਦਿਆਂ ਨੂੰ ਕਦੇ ਨਹੀਂ ਪੁੱਛਿਆ ਪਾਣੀ ਏ, ਜਿਉਂਦਿਆਂ ਨੂੰ ਕਦੇ ਨਹੀਂ ਪੁੱਛਿਆ ਪਾਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਕੋਈ ਕੌੜਾ ਬੋਲੇ ਪਰ ਸੱਚੀ ਗੱਲ ਕਹਿੰਦਾ ਏ, ਜਿਹੜਾ ਸਭ ਨੂੰ ਲੁੱਟੇ ਉਸ ਦੀ ਮਿੱਠੀ ਬੋਲ ਬਾਣੀ ਏ। ਜ਼ੋਰਿਆ ਪਾਠ ਤਾਂ ਮੰਨਿਆ ਤੂੰ ਕਰਦਾ ਏ, ਦੱਸ ਤੂੰ ਕਦੇ ਵਿਚਾਰੀ ਬਾਣੀ ਏ। ਮਾਂ ਕਹਿੰਦੀ ਪੁੱਤਰਾ ਲੋਏ ਲੋਏ ਘਰ ਆ ਜਾਵੀਂ, ਇਹ ਦੁਨੀਆ ਬੜੀ ਡਰਾਉਣੀ ਏ, ਇਹ ਦੁਨੀਆ ਬੜੀ ਡਰਾਉਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਅੱਜ ਕੱਲ੍ਹ ਮਾਪੇ ਵੰਸ਼ ਵਧਾਉਣ ਲਈ ਪੁੱਤਰ ਜੰਮਦੇ ਨੇ, ਵਿਆਹੁੰਦੇ ਉਹਨਾਂ ਦੀਆਂ ਸੁੱਖਾਂ ਮੰਗਦੇ ਨੇ, ਪਰ ਉਹਨਾਂ ਨੂੰ ਕਦੇ ਨਹੀਂ ਦੱਸਦੇ ਜ਼ਿੰਦਗੀ ਵੀ ਇੱਕ ਜੰਗ ਏ, ਜ਼ਿੰਦਗੀ ਵੀ ਇੱਕ ਜੰਗ ਏ। ਕਦੇ ਹੱਕ ਸੱਚ ਲਈ ਲੜਨਾ ਪੈਣਾ, ਕਦੇ ਵੀ ਪੈ ਸਕਦੀ ਮੌਤ ਵਿਆਹੁਣੀ ਏ, ਕਦੇ ਪੈ ਸਕਦੀ ਮੌਤ ਵਿਆਹੁਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ। ਅੱਖਾਂ ਵਿੱਚ ਸਭ ਦੇ ਪਾਣੀ ਏ, ਸਭ ਦੀ ਆਪਣੀ ਆਪਣੀ ਕਹਾਣੀ ਏ।